ਉਤਸ਼ਾਹ ਜਿਹੜਾ ਜਿਸ ਤਰ੍ਹਾਂ ਪਾਰਾ ਵਧ ਰਿਹਾ ਨਾ ਕਹਿੰਦਾ ਗਰਮੀ ਦੇ ਟੈਂਪਰੇਚਰ 50 ਡਿਗਰੀ ਨੂੰ ਹੈ ਉਸੇ ਤਰ੍ਹਾਂ ਇਹ ਲੋਕਾਂ ਦਾ ਹੁਸਾਹ ਵਧੀ ਤੁਰੇ ਜਾਂਦਾ ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ ਹੈ ਹਨੇਰੀ ਆਈ ਪਈ ਹੈ ਲੋਕਾਂ ਨੇ ਇੱਕ ਭੈਮ ਜਿਹਾ ਫਲਾ ਰੱਖਿਆ ਸੀਗਾ ਸ਼ਹਿਰਾਂ 'ਚ ਹੈ ਜੀ ਭਾਜਪੀ ਦੇਖਿਓ ਪਿੰਡਾਂ 'ਚ ਕੀ ਨਿਕਲਦਾ ਲੋਕਾਂ ਦੀ ਅੱਖ ਹੈ ਨਾ ਭਗਵੰਤ ਮਾਨ ਨੂੰ ਰਹਿੰਦੀ ਕਾਂਗਰਸੀਆਂ ਦੀ ਅੱਖਾਂ ਖੁੱਲ੍ਹ ਜਾਣਗੀਆਂ ਇਹਨਾਂ ਨੂੰ ਪਤਾ ਲੱਗੂਗਾ ਕਿ ਲੋਕ ਕਿਵੇਂ ਭਰੇ ਬੈਠੇ ਹੈ ਖਾਸ ਤੌਰ ਤੇ ਸਾਡਾ ਗਰੀਬ ਭਰਾ ਜਿਹੜਾ ਹੈ ਜਿਨ੍ਹਾਂ ਨੂੰ ਰਾਸ਼ਨ ਫਰੀ ਆ ਰਿਹਾ ਹੈ ਜਿਨ੍ਹਾਂ ਨੂੰ ਕਿਸਾਨ ਸਨਮਾਨ ਦੇ 6-6000 ਰੁਪਏ ਆ ਰਹੇ ਹੈ ਜਿਨ੍ਹਾਂ ਦੇ ਮਕਾਨ ਪੱਕੇ ਬਣੇ ਹੈ ਜਿਨ੍ਹਾਂ ਦੇ ਘਰੇ ਟਾਇਲਟ ਬਣੇ ਹੈ ਉਹ ਤਾਂ ਡਿੱਕੀ ਜਾਂਦੇ ਹੈ ਜਿਨ੍ਹਾਂ ਇਹਨਾਂ ਦੇ ਅੱਗੇ ਭੇਜੇ ਹੋਏ ਜਿਹੜੇ ਉਹ ਜੱਥੇਬੰਦੀਆਂ ਦੇ ੱੱਕੇ ਨਾਲ ਜਿਹੜਾ ਖੋਤੀ ਲੀਡਰ ਹੈ ਜਿਨ੍ਹਾਂ ਸਾਡੇ ਕੈਂਡੀਡੇਟਸ ਨੂੰ ਰੋਕਦੇ ਹਨ ਉਹਨਾਂ ਹੀ ਲੋਕਾਂ ਦੇ ਅੰਦਰ ਉਤਸ਼ਾਹ ਵਧੀ ਜਾ ਰਿਹਾ ਪਿੰਡਾਂ 'ਚ ਵੀ ਅਸੀਂ ਸਬਕ ਸਿਖਾਵਾਂਗੇ ਜਿਨ੍ਹਾਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪਿੰਡਾਂ ਦੇ ਅੰਦਰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਬਰਨਾਲੇ ਦੇ ਅੰਦਰ ਵਪਾਰੀ ਤੇ ਕਿਸਾਨ ਦੇ ਅੰਦਰ ਫ੍ਰਿਕਸ਼ਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਅੱਜ ਦੇ ਰੋਡ ਸ਼ੋਅ ਦਾ ਇੱਕ ਪ੍ਰਣਾਮਾ ਹੈ ਵੀ ਅੱਜ ਘਟੋ ਘਟ ਭਗਵੰਤ ਮਾਨ ਜੀ ਜਾਗੇ ਹੈ ਅੱਜ ਉਹ ਬਰਨਾਲੇ ਮੇਰੇ ਮਗਰਮਗਰ ਪੈੜ ਨੁਪੀ ਆ ਰਹੇ ਹੈ ਉਦੋਂ ਨਹੀਂ ਇਹ ਸਾਬ ਜਦੋਂ ਇੱਥੇ ਕਿਸਾਨ ਤੇ ਵਪਾਰੀ ਆ ਬੱਚੇ ਜਮਾ ਡਾਂਗਾ ਗੱਡੀ ਖੜੇ ਸੀਗੇ ਖਰਜ ਬਣਦਾ ਸੀਗਾ ਉਹਨਾਂ ਨੇ ਜਾਣ ਬੁੱਝ ਕੇ ਭਗਵੰਤ ਮਾਨ ਤੇ ਕਾਂਗਰਸ ਪਾਰਟੀ ਕਰਵਾ ਰਹੀ ਹੈ ਬਹੁਤ ਹੀ ਸ਼ਰਮਨਾਖ ਹੈ ਪਰ ਮੈਂ ਸਮਝਦਾ ਸਮਾ ਆ ਗਿਆ ਹੁਣ ਅੱਜ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਦੀ ਅੱਜ ਜਿਹੜੇ ਭਗਵੰਤ ਮਾਨ ਜੀ ਕਿੱਕਲੀਆਂ ਗਾंदे ਸੀ ਛੱਲੇ ਗਾंदे ਸੀ ਅੱਜ ਸੁਰਤਾਲ ਨਹੀਂ ਸੀ ਰਲ ਰਹੀ ਉਹਨੇ ਬਾਰੀ-ਬਾਰੀ ਥਿਬੀਆਂ ਜੀ ਖਾ ਰਹੇ ਸੀ ਗੱਲ ਕਰਦੇ ਕਰਦੇ ਕਿਉਂਕਿ ਕਹਿੰਦੇ ਮਨੂੰ ਅਮਰ ਸਿੰਘ ਜੀ ਕੱਲ ਤਮਕੀ ਦੇ ਕੇ ਗਏ ਹੈ ਭਗਵੰਤ ਮਾਨ ਜੀ ਤਮਕੀ ਤਾਂ ਜੀ ਕਿਸੇ ਨੇ ਦਿੱਤੀ ਨਹੀਂ ਇਹ ਤਾਂ ਅੱਛਾ ਅਮਰ ਸਿੰਘ ਜੀ ਨੇ ਸਿਰਫ ਸ਼ੀਸ਼ਾ ਦਿਖਾਇਆ ਹੈ ਤੇ ਸ਼ੀਸ਼ਾ ਦਿਖਾਇਆ ਵੀ ਜਿਸ ਤਰ੍ਹਾਂ ਤੁਹਾਡੇ ਤੋਂ ਸੱਤ ਆਪਣੇ ਉਹ ਜਿਹੜੇ ਰਾਜ ਸਵਾਲ ਮੈਂਬਰ ਨਹੀਂ ਸਾਹਮੇ ਗਏ ਤੇ ਜਿਸ ਦਿਨ ਇੱਕ ਤਰੀਕ ਨੂੰ ਵਾਪਿਸ ਕੇ ਜਰੀਵਾਲ ਸਾਹਿਬ ਤਿਹੜ ਗਏ ਇਹ ਤੁਹਾਡੇ 92 ਵਾਲਾ ਜਿਹੜਾ ਟੋਲਾ ਨਾ ਆ ਵੀ ਖੇਰੂ ਖੇਰੂ ਹੋਊਗਾ ਤੁਸੀਂ ਆਪਣੇ ਵਜਨ ਨਾਲ ਡਿਗੋਗੇ ਪਰ ਅੱਜ ਜਦੋਂ ਮੈਂ ਉਹਨਾਂ ਦੀ ਆਵਾਜ਼ ਸੁਣ ਰਿਹਾ ਸੀਗਾ ਜਿਸ ਤਰ੍ਹਾਂ ਉਹਨਾਂ ਦੀ ਤਾਲ ਸੁਰ ਰਲ ਨਹੀਂ ਰਹੀ ਸੀ ਮੈਨੂੰ ਯਾਦ ਆ ਗਏ ਕਾਂਗਰਸ ਵਾਲੇ ਉਹ ਉਹਨਾਂ ਦੇ ਸਾਡੇ اپੋਜੀਸ਼ਨ ਲੀਡਰ ਤੇ ਕਾਂਗਰਸ ਪ੍ਰਧਾਨ ਹੋ ਰਹੀ ਤੇ ਸੁਭਿੰਦਰ ਰੰਦਾਵਾ ਹੋਰੀ ਜੋ ਉਹਨਾਂ ਦੀ ਦੁਰਗਤ ਹੁੰਦੀ ਸੀ ਜਦੋਂ ਭਗਵੰਤ ਮਾਨ ਉਹਨੂੰ ਅੱਖਾਂ ਦਿਖਾਉਂਦੇ ਸੀ ਮੇਰੀ ਅੱਖ ਵਿੱਚ ਅੱਖ ਪਾ ਕੇ ਗੱਲ ਕਰੋ ਓਏ ਯਾਰ ਅੱਜ ਭਗਵੰਤ ਮਾਨ ਜੀ ਦਾ ਹੋਇਆ ਖੜਾ ਸੀਗਾ ਅਜ ਤਾਂ ਹੀ ਤਾਂ ਅਮਿਤ ਸ਼ਾਹ ਜੀ ਨੇ ਕਿਹਾ ਨਹੀਂ ਭਗਵੰਤ ਮਾਨ ਜੀ ਮੇਰੀ ਅੱਖ ਵਿੱਚ ਆਂਡ ਡਾਲ ਕੇ ਕਰੋ ਬਾਤ ਐਤੋਂ ਤਾਂ ਕਿਹਾ ਵੀ ਸ਼ੀਸ਼ਾ ਦੇਖ ਲੋ ਕਿੱਥੇ ਖੜਿਓ ਇਹ ਗਏ ਆ ਤੇ ਰਿਸ਼ਤਾ ਤਿਹਾਰ ਦਾ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹਨਾਂ ਦਾ ਰਿਸ਼ਤਾ ਰਸਤਾ ਵੀ ਉੱਥੇ ਹੀ ਜਾਊਗਾ ਕਰਪਸ਼ਨ ਤੇ ਨਕੇਲ ਪਾਵਾਂਗੇ ਥੋੜੇ ਤੋਂ ਨਹੀਂ ਪਾਂਦੀ ਤਸੀਹੇ ਪਾ ਕੇ ਦਿਖਾਵਾਂਗੇ ਪੰਜਾਬ ਵਾਸਤੇ ਸ਼ੁਭ ਸੰਕੇਤ ਹੈ ਵੀ ਆ ਜਿਹੜੀ ਠੱਗੀ ਹੋ ਰਹੀ ਹੈ ਪੰਜਾਬ ਦੀ ਚਿੰਤਾ ਦੇ ਨਾਲ ਉਹਦੇ ਤੇ ਫਰਸਟਾਪ ਲੱਗੂਗਾ ਇਹਨਾਂ ਨੂੰ ਚੇਤਾ ਹੋਊਗਾ ਵੀ ਉੱਤੇ ਕੇਂਦਰ ਚ ਸਰਕਾਰ ਬੈਠੀ ਥੋੜੇ ਤੇ ਨਿਗਾਹ ਰੱਖ ਰਹੀ ਹੈ ਥੋੜੀ ਆ ਜਿਹੜੀ ਬੇਈਮਾਨੀਆਂ ਬੰਦ ਕਰਾਂਗੇ